ਸੰਗਤ ਜੀ, ਆਉਣ ਵਾਲੀ ਵੀਹ ਦਸੰਬਰ ਨੂੰ ਛੇ ਪੋਹ ਨੂੰ ਰਾਤ ਨੂੰ ਤੁਸੀਂ ਇਹ ਕੰਮ ਜ਼ਰੂਰ ਕਰਨਾ ਹੈ। ਜਿੰਨਾ ਹੋ ਸਕੇ ਦਸਵੇਂ ਪਾਤਸ਼ਾਹ ਨੂੰ ਯਾਦ ਕਰਕੇ, ਛੋਟੇ ਸਾਹਿਬਜ਼ਾਦਿਆਂ ਨੂੰ, ਵੱਡੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਨੂੰ ਯਾਦ ਕਰਕੇ ਨਾਮ ਜਪੋ, ਬਾਣੀ ਪੜ੍ਹੋ ਵੱਧ ਤੋਂ ਵੱਧ। ਛੇ ਪੋਹ ਵਾਲੀ ਰਾਤ ਮਹਾਰਾਜ ਨੇ ਆਪਦਾ ਬਣਿਆ ਬਣਾਇਆ ਘਰ ਛੱਡ ਦਿੱਤਾ, ਕਿਉਂਕਿ ਅਸੀਂ ਵੱਟਾਂ ਪਿੱਛੇ ਲੜ ਪੈਂਦੇ ਆ, ਸਾਡੇ ਤੋਂ ਘਰ ਕਿੱਥੋਂ ਛੱਡੇ ਜਾਣਗੇ। ਧੰਨ ਜਿਗਰਾ ਸੀ ਕਲਗੀਧਰ ਪਾਤਸ਼ਾਹ ਦਾ, ਉਹਨਾਂ ਨੇ ਆਪਦਾ ਘਰ ਛੱਡਿਆ, ਛੋਟੇ ਛੋਟੇ ਲਾਲ ਨਾਲ ਨੇ ਔਰ ਸਰਸਾ ਨਦੀ ਦੇ ਕੰਢੇ ਤੇ ਜਾ ਕਰਕੇ ਉਹਨਾਂ ਦਾ ਵਿਛੋੜਾ ਪੈ ਗਿਆ। ਗੁਰੂ ਕੇ ਪਿਆਰਿਓ, ਉਸ ਚੀਜ਼ ਨੂੰ ਯਾਦ ਕਰਕੇ ਮੈਂ ਕਹਿੰਦਾ ਜਿੰਨਾ ਹੋ ਸਕੇ, ਜਿੰਨੀ ਬਾਣੀ ਪੜ੍ਹੀ ਜਾਵੇ ਛੇ ਪੋਹ ਦੀ ਰਾਤ ਨੂੰ, ਉਨੀ ਘੱਟ ਹੈ। ਵੱਧ ਤੋਂ ਵੱਧ ਬਾਣੀ ਪੜ੍ਹੋ, ਵੱਧ ਤੋਂ ਵੱਧ ਨਾਮ ਜਪੋ। ਸਿੱਖਾਂ ਨੇ ਬੇਨਤੀ ਕੀਤੀ ਮਹਾਰਾਜ ਕਿ ਕਿਲ੍ਹਾ ਛੱਡ ਦਈਏ, ਆਪਾਂ ਬਚ ਜਾਵਾਂਗੇ। ਕਲਗੀਧਰ ਪਾਤਸ਼ਾਹ ਨੂੰ ਪਤਾ ਸੀ ਉਹਨਾਂ ਦੀਆਂ ਚਾਲਾਂ ਦਾ, ਵੈਰੀਆਂ ਨੇ ਧੋਖਾ ਕਰਨਾ ਹੈ, ਪਰ ਮਹਾਰਾਜ ਨੇ ਆਪਦੇ ਸਿੱਖਾਂ ਦੇ ਬਚਨਾਂ ਦੀ ਲਾਜ ਰੱਖੀ। ਜਦੋਂ ਛੇ ਪੋਹ ਵਾਲੀ ਰਾਤ ਤੁਸੀਂ ਬਾਣੀ ਪੜ੍ਹਨੀ ਹੈ, ਨਾਮ ਜਪਣਾ ਹੈ, ਮੈਂ ਤੇ ਕਹਿੰਦਾ ਸਾਰੀ ਰਾਤ ਜਾਗੋ ਤੇ ਨੇਤਰ ਬੰਦ ਕਰਕੇ ਯਾਦ ਕਰਿਓ ਕਿ ਕਲਗੀਧਰ ਪਾਤਸ਼ਾਹ ਕਿਲ੍ਹਾ ਛੱਡ ਰਹੇ ਨੇ, ਜਾ ਰਹੇ ਨੇ। ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਜਦੋਂ ਮਹਾਰਾਜ ਜੀ ਤੁਰੇ ਨੇ, ਜਥੇ ਬਣਾ ਕਰਕੇ ਬਾਹਰ ਨਿਕਲਦੇ ਨੇ ਔਰ ਉਹਨਾਂ ਤੇ ਦੁਸ਼ਮਣਾਂ ਨੇ ਫਿਰ ਹਮਲਾ ਕਰ ਦਿੱਤਾ। ਘਰ ਛੱਡਣਾ ਹੋਵੇ, ਉੱਤੋਂ ਠੰਡ ਹੋਵੇ, ਨਾਲ ਬੱਚੇ ਹੋਣ ਤੇ ਵੈਰੀ ਹਮਲਾ ਕਰ ਦੇਵੇ, ਸਮਾਂ ਕਿੰਨਾ ਮਾੜਾ ਹੋਵੇਗਾ। ਮੈਂ ਤੇ ਕਹਿੰਦਾ ਕਿ ਅਸੀਂ ਮਹਿਸੂਸ ਵੀ ਨਹੀਂ ਕਰ ਸਕਦੇ ਉਸ ਸਮੇਂ ਨੂੰ ਕਿ ਕਿੰਨਾ ਕੁ ਮਾੜਾ ਉਹ ਸਮਾਂ ਸੀਗਾ। ਬਸ ਇੰਨਾ ਕਹਿ ਸਕਦੇ ਹਾਂ, ਕਲਗੀਧਰ ਪਾਤਸ਼ਾਹ ਦਾ ਜਿਗਰਾ ਧੰਨ ਸੀ। ਗੁਰੂ ਕੇ ਪਿਆਰਿਓ, ਜੇ ਛੇ ਪੋਹ ਵਾਲੀ ਰਾਤ ਜਾਗ ਲਈਏ ਅਸੀਂ ਤੇ ਪਤਾ ਨਹੀਂ ਕਿੰਨੇ ਕੁ ਸਾਡੇ ਦੁੱਖ ਕੱਟੇ ਜਾਣਗੇ, ਕਲਗੀਧਰ ਪਾਤਸ਼ਾਹ ਕਿੰਨੇ ਕੁ ਸਾਡੇ ਤੇ ਪ੍ਰਸੰਨ ਹੋਣਗੇ, ਸਾਡੇ ਜੀਵਨ ਚੋਂ ਦੁੱਖ ਖਤਮ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।